ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਉਂਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹਦੇ ਰਾਮਪੁਰਾ ਰਹਿ ਜਾਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਪਸ਼ੂ ਹੁੰਦੇ ਆ ਰੂਟੀਨ 'ਚ ਵਿਕਰੀ ਵਾਲੇ, ਮੱਝਾਂ ਤੇ ਗਾਵਾਂ। ਮੇਰੀ ਦੂਜੀ ਵੀਡੀਓ ਇਹਨਾਂ ਕੋਲੋਂ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਦੋ ਨਗ ਤੁਹਾਨੂੰ ਦਿਖਾਉਣੇ ਆ। ਕ੍ਰਾਸ ਬਰੀਡ ਗਾਂ ਤਾਜੀ ਸੂਈ ਵੀ ਹੈ, ਬੱਚਾ ਇਹਦੇ ਨਾਲ ਸਾਹਮਣੇ ਬੱਧਾ ਹੋਇਆ, ਤੇ ਇੱਕ ਮੱਝ ਚੰਗੀ ਤਿਆਰੀ ਫੜਦੀ ਆਉਂਦੀ ਹੈ ਤੇ ਇਹ ਗੱਭਣ ਹੈ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਇਹਨਾਂ ਚੋਂ ਜਿਹੜਾ ਤੁਹਾਨੂੰ ਜੱਜੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਉਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਸ਼ੁਰੂਆਤ ਮੱਝ ਤੋਂ ਕਰਾਂਗੇ, ਗਾਂ ਉਹ ਤੋਂ ਬਾਅਦ ਚ ਦਿਖਾਵਾਂਗੇ ਤੇ ਨਾਲ ਦਿਖਾਵਾਂਗੇ ਇਹਦੀਆਂ ਧਾਰਾਂ ਮਾਰ ਕੇ, ਕਿਉਂਕਿ ਕ੍ਰਾਸ ਬਰੀਡ ਗਾਂ ਬੋਲਿਆ ਜਿਹਨੇ ਘਰੇ ਜਿਵੇਂ ਦੇਸੀ ਗਾਵਾਂ ਦਾ ਕੋਈ ਸ਼ੌਕੀਨ ਵੀਰ ਹੁੰਦਾ ਤਾਂ ਥੋੜਾ ਇਹ ਕ੍ਰਾਸ ਐਚ ਐਫ ਦੇ ਨਾਲ ਹੈ, ਤਾਂ ਇਹਦੇ ਤੋਂ ਦੁੱਧ ਵੀ ਚੰਗਾ ਇਹਨੇ ਦਿੰਦੀ ਰਹਿਣਾ ਤੇ ਦੂਜੀ ਗੱਲ ਇਹ ਸੀਲ ਸ਼ਰੀਫ ਵੀ ਹੈ। ਸੋ ਧਾਰਾਂ ਮਾਰ ਕੇ ਲਾਸਟ 'ਚ ਵੀਡੀਓ ਦੇ ਵਿੱਚ ਹੀ ਦਿਖਾ ਦੇਣੀਆਂ। ਗੱਭਣ ਮੱਝ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਬਾਈ ਨੂੰ ਮਿਲਦੇ ਹਾਂ, ਪਹਿਲਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਜੀ ਬਲਜੀਤ ਸਿੰਘ।
ਬਲਜੀਤ ਬਾਈ, ਅੱਜ ਆਪਾਂ ਦੂਜੀ ਵੀਡੀਓ ਬਣਾ ਰਹੇ ਹਾਂ ਤੁਹਾਡੇ ਕੋਲੋਂ।
ਹਾਂਜੀ ਬਾਈ।
ਮੱਝ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈ ਤੇ ਵੈਸੇ ਰੂਟੀਨ ਚ ਆਈ ਜਾਂਦੇ ਪਸ਼ੂ ਵਿਕਰੀ ਵਾਲੇ, ਮੱਝਾਂ ਗਾਵਾਂ ਦੋਨੇ ਤਰ੍ਹਾਂ ਦੇ ਪਸ਼ੂ।
ਹਾਂ ਹਾਂਜੀ ਬਾਈ, ਆਈ ਜਾਂਦੇ। ਹਾਂਜੀ, ਦੋਨੇ ਤਰ੍ਹਾਂ ਦੇ ਹੁੰਦੇ ਜੀ।
ਅੱਛਾ, ਅੱਜ ਦੋ ਨਗ ਹੀ ਹੈ ਕਿ ਇੰਨੇ ਕੁ ਦੋ ਕੀ ਰੱਖਦੇ ਹੋ ਘਰੇ?
ਨਹੀਂ ਜੀ, ਅੱਜ ਦੋ ਸੀ, ਅੱਜ ਮੰਡੀ ਤੇ ਵਗ ਗਏ ਸੀ ਜੀ ਦੋ ਪਸ਼ੂ ਸੂਪੇ ਸੀ।
ਅੱਛਾ, ਕੁਛ ਪਸ਼ੂ ਮੰਡੀ ਪਾਤੇ।
ਹਾਂਜੀ।
ਠੀਕ ਹੈ ਬਾਈ, ਜਿਹੜੀ ਮੱਝ ਆਪਾਂ ਵਿਖਾਉਣੀ ਹੈ ਕਿੰਨਵਾਂ ਸੂਆ ਇਹਨੇ ਸੂਣਾ?
ਇਹ ਜੀ ਦੂਜਾ ਸੂਆ, ਇਹ ਤਿੰਨ ਕੁ ਦਿਨ ਬਾਕੀ ਹੈ ਜੀ।
ਹੂੰ, ਠੀਕ ਹੈ। ਰੇਟ ਇਹਦਾ?
ਤੇ ਪਹਿਲੋਂ ਪਹਿਲਾਂ ਨੇ ਦੁੱਧ ਦਿੱਤਾ ਜੀ ਨੇ ਤੇਰਾਂ ਕਿਲੋ।
ਠੀਕ ਹੈ, ਰੇਟ ਕੀ ਰਹਿਣਾ ਬਲਜੀਤ ਬਾਈ?
ਰੇਟ ਬਸ ਜੀ ਮੁੱਲ ਹੀ ਨਹੀਂ ਕਰਦੇ, ਦੇਣ ਲੈਣ ਦੀ ਗੱਲ ਹੀ ਹੈ, ਇੱਕ ਲੱਖ ਵੀਹ ਦੀ ਦੇ ਦਾਂਗੇ ਜੀ ਬਸ।
ਖੋਲ ਨਹੀਂ ਬਾਈ। ਦੋਸਤੋ, ਇੱਕ ਲੱਖ ਤੇ ਵੀਹ ਹਜ਼ਾਰ ਦੀ ਇਹ ਮੱਝ, ਜੇ ਕੋਈ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਲਿਓ। ਬਹੁਤ ਸੋਹਣਾ ਇਹਦਾ ਥਣ ਤੇ ਹਵਾਨਾ ਹੈ, ਇਹ ਗੱਲ ਸ਼ੁਰੂ 'ਚ ਹੀ ਦੱਸ ਦਿੰਦਾ ਕਿਉਂਕਿ ਆਉਣ ਸਾਰ ਪਹਿਲਾਂ ਪਸ਼ੂ ਦੇਖੀਦਾ। ਨਰੋਆ ਥਣ ਲੱਗਾ, ਪਸਮਾ ਦੇ ਵਿੱਚ ਬਹੁਤ ਸੋਹਣਾ ਕੱਢਿਆ ਕਰੂਗੀ ਕਰਮ ਵਾਲੀ ਤੇ ਹਵਾਨਾ ਵੀ ਪਛਾਣ ਨੂੰ ਫੁੱਲ ਰੱਖੂਗੀ। ਤੇ ਇੱਕ ਵਾਰ ਤੁਸੀਂ ਐਵੇਂ ਤੁਰਦੀ ਨੂੰ ਦੇਖੋ ਬਾਈ, ਰੋਕ ਲਿਓ, ਗੋਹਾ ਕਰ ਲੈਂਦੀ। ਤੋ ਜਦੋਂ ਪਸ਼ੂ ਗੋਹਾ ਕਰਦਾ ਉਦੋਂ ਹਵਾਨਾ ਵੀ ਕਲੀਅਰ ਦਿਖਾ ਲੈਂਦਾ। ਸੋ ਇਸ ਤਰ੍ਹਾਂ ਤੁਸੀਂ ਇਹਦਾ ਹਵਾਨੇ ਦਾ ਰੁੱਖ ਦੇਖ ਸਕਦੇ ਹੋ। ਹਜੇ ਦਹਿਣੇ ਲੈਂਦੀ ਹੈ ਸੂਣ 'ਚ, ਕੱਚੀ ਹੈ ਥੋੜੀ ਜਿਹੀ। ਇੱਕ ਲੱਖ ਤੇ ਵੀਹ ਹਜ਼ਾਰ ਦੀ ਇਹ ਮੱਝ ਤੁਹਾਨੂੰ ਮਿਲ ਜਾਣੀ ਹੈ। ਅੱਗੇ ਪਿੱਛੇ ਥਣਾਂ 'ਚ ਬਿੱਥੀ ਫੁੱਲ ਹੈ। ਬਲਜੀਤ ਭਾਈ, ਇਹਨੂੰ ਫੇਰ ਮੋੜੋ ਇੱਕ ਵਾਰ, ਧੁੱਪ ਧੁੱਪ 'ਚ ਜਾਣ ਦਿਓ ਜੀ। ਸਿੰਗ ਵੀ ਦੱਸੋ ਨੇੜ ਮੁੜੇ ਵੇ ਆ, ਥਣਾਂ 'ਚ ਬਿੱਥੀ ਇੱਧਰੋਂ ਵੀ ਫੁੱਲ ਹੈ ਤੇ ਪਿਛਲੇ ਪਾਸਿਓਂ ਵੀ ਥਣਾਂ 'ਚ ਬਿੱਥੀ ਫੁੱਲ ਹੈ। ਚੰਗੇ ਥਣ ਹਵਾਨੇ ਦੇ ਪਸ਼ੂ ਦਾ ਇੱਕ ਇਹ ਵੀ ਪਲੱਸ ਪੁਆਇੰਟ ਰਹਿੰਦਾ, ਭਾਵੇਂ ਤੋਕੜ ਗੱਭਣ ਵੇਚ ਲਓ, ਹਮੇਸ਼ਾ ਵਿਕਰੀ 'ਚ ਹੁੰਦਾ ਪਸ਼ੂ ਜਿਹੜਾ ਥਣ ਹਵਾਨੇ ਦੀ ਜ਼ਿਆਦਾ ਕਦਰਬਾਨੀ ਹੁੰਦੀ ਹੈ। ਸੋ ਚੰਗਾ ਹਵਾਨਾ ਦਿਸਦਾ ਕਰਮਾਂ ਵਾਲੀ ਦਾ, ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਲਿਆ।
ਤੁਰੀ ਜਾਣ ਦੇ ਬਾਈ, ਕੋਈ ਗੱਲ ਨਹੀਂ। ਉਹ ਲੱਤਾਂ ਖੋਲ ਕੇ ਤੁਰੂਗੀ ਕਿਉਂਕਿ ਹਵਾਨਾ ਗਾਵਾਂ ਵਾਂਗੂ ਜੋਸ਼ ਵਾਲਾ, ਪੂਰਾ ਚੌਰਸ ਸੋਹਣੇ ਥਣ ਹਵਾਨੇ ਦੀ ਮੱਝ ਹੈ। ਜਿਹਨੂੰ ਚੰਗੀ ਲੱਗੇ ਤਾਂ ਉਹ ਵੀਰ ਕੰਟੈਕਟ ਕਰ ਸਕਦਾ ਬਾਈ ਦੇ ਨਾਲ। ਰੇਟ ਰੱਖਿਆ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ। ਆਸੇ ਪਾਸੇ ਨੂੰ ਜਾਂਦੀ ਨੇ, ਹਵਾਨਾ ਪ੍ਰੋਪਰ ਹੀ ਆਪਾਂ ਨੂੰ ਦਿਖਾ ਲਿਆ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਓ। ਬਲਜੀਤ ਭਾਈ, ਮਾੜੀ ਪੂਛ ਫੜ ਕੇ ਹਿਲਾਇਓ। ਹੂੰ, ਠੀਕ ਹੈ, ਓਕੇ ਬਾਈ। ਸੋ ਇਹ ਪਹਿਲੇ ਨੰਬਰ ਤੇ ਮੱਝ ਵਿਕਰੀ ਵਾਸਤੇ ਸੀ। ਹੁਣ ਫੇਰ ਇਹਦਾ ਹਵਾਨਾ ਇੱਕ ਵਾਰ ਤੁਸੀਂ ਦੇਖੋ, ਇਸ ਤਰ੍ਹਾਂ ਦਾ ਰੋਕਾ ਦੱਸੋ ਹਵਾਨੇ ਦਾ। ਠੀਕ ਹੈ ਭਾਈ, ਓਕੇ। ਜਿਹੜੀ ਗਾਂ ਬਲਜੀਤ ਭਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ,
ਪਹਿਲਾਂ ਨੇ ਵੀਹ ਬਾਈ ਕਿਲੋ ਦੁੱਧ ਦਿੱਤਾ ਜੀ, ਤੇ ਸਾਊ ਬਹੁਤ ਹੈ ਜੀ, ਚਬਾਈ ਪੋਲੀ ਪੋਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ, ਹੂੰ, ਠੀਕ ਹੈ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ, ਸਤਾਰਾਂ ਕਿਲੋ ਬੋਲਾ ਰੈਡੀ ਹੈ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਲਜੀਤ ਭਾਈ?
ਇਹ ਜੀ ਸੱਤਰ ਹਜ਼ਾਰ ਦੀ ਹਾਂ ਨਾ ਹੀ ਹੈ ਜੀ।
ਸੱਤਰ ਦੀ।
ਹਾਂਜੀ, ਤੇ ਹਲੇ ਚਬਾਈ ਅੱਜ ਛੇ ਕੁ ਵਜੇ ਹੋਈ ਹੈ ਜੀ, ਚਬਾਈ ਚੋਂ ਜਮਾ ਸਾਫ ਆ, ਬੋਲੇ ਚੋਂ ਖਾਲੀ ਹੈ ਜੀ।
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ, ਇਹ ਸਾਹੀਵਾਲ ਪੱਖ 'ਚ ਜ਼ਿਆਦਾ ਪੈਂਦੀ ਹੈ। ਰੰਗ ਇਹਦਾ ਬੇਸ਼ੱਕ ਬਲੈਕ ਹੈ ਕਿਉਂਕਿ ਐਚ ਐਫ ਨਾਲ ਕ੍ਰਾਸ ਹੈ। ਚਵਾਈ 'ਚ ਠੰਡੀ ਸੀਲ ਹੈ, ਧਾਰ ਪੋਲੀ ਹੈ, ਸਤਾਰਾਂ ਲੀਟਰ ਵਾਂਗੂ ਬੌਲਾ ਹੋਊਗਾ। ਮੈਂ ਵੀਡੀਓ ਬਣਾ ਰਿਹਾ ਦੋਸਤੋ ਦੁਪਹਿਰ ਦੇ ਟਾਈਮ ਤੇ, ਲਗਭਗ ਦੋ ਵਜੇ ਦੇ ਆਸ-ਪਾਸ ਦਾ ਟਾਈਮ ਹੈ, ਤੇ ਸਵੇਰ ਛੇ ਵਜੇ ਬਾਈ ਕਹਿੰਦਾ ਇਹਦੀ ਚਵਾਈ ਕੀਤੀ ਹੈ। ਸੱਤਰ ਹਜ਼ਾਰ ਦੀ ਇਹ ਗਾਂ ਮਿਲੂਗੀ। ਲਿਆਓ ਵੀਰੇ, ਬੱਚੇ ਨੂੰ ਇਹਨੇ ਜਨਮ ਦਿੱਤਾ ਹੈ। ਇਸੇ ਵੀਡੀਓ 'ਚ ਆਪਾਂ ਧਾਰਾਂ ਵੀ ਜਿਹੜੀਆਂ ਉਹ ਮਾਰ ਕੇ ਦਿਖਾਵਾਂਗੇ ਤੁਹਾਨੂੰ। ਵੱਡੇ ਕੱਦ ਕਾਠ ਦੀ ਇਹ ਵਹਿੜ ਆ। ਬੱਚਾ ਦੋਸਤੋ ਛੱਡ ਲਿਆ ਤੇ ਦੇਸੀ ਗਾਵਾਂ ਦਾ ਇਹ ਗੁਣ ਹੁੰਦਾ, ਜਦੋਂ ਬੱਚਾ ਛੱਡੀਏ ਇੱਕ ਵਾਰ ਇਹ ਪਿਸ਼ਾਬ ਜ਼ਰੂਰ ਕਰਦੀਆਂ, ਖੁਸ਼ ਹੋ ਕੇ ਪਸਮਨ ਦੀ ਇਹਨਾਂ ਦੀ ਨਿਸ਼ਾਨੀ ਵੀ ਇਹੀ ਰਹਿੰਦੀ ਹੈ। ਨਿਆਣਾ ਬਾਈ ਪਾਊਗਾ, ਵੈਸੇ ਸੀਲ ਸ਼ਰੀਫ ਹੈ, ਬਿਨਾਂ ਨਿਆਣੇ ਤੋਂ ਵੀ ਭਾਵੇਂ ਧਾਰਾਂ ਮਾਰ ਲਓ ਤੁਸੀਂ, ਕੋਈ ਡਰ ਨਹੀਂ। ਥਣ ਸੋਹਣਾ ਦੱਸੋ ਗਾਂ ਦਾ ਜਿੱਦਾਂ ਉਹ ਪਸਮਾ ਦੇ ਵਿੱਚ ਤੁਸੀਂ ਦੇਖ ਲਿਓ ਇੱਕ ਵਾਰ, ਇਸ ਤਰੀਕੇ ਦਾ ਸਾਈਜ਼ ਹੈ। ਬਾਕੀ ਧਾਰਾਂ ਵੀ ਮਾਰ ਕੇ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ। ਪਹਿਲਾਂ ਅਗਲੇ ਥਣਾਂ ਤੋਂ ਬਿਲਕੁਲ ਪੋਲੀ ਧਾਰ, ਚੌੜੀ ਪੂਰੀ। ਪਿਛਲੇ ਥਣਾਂ 'ਚ ਹੀ ਮਾਰੀ ਗਈ ਪਿਛਲੇ ਧਾਰਾਂ, ਪਿਛਲੇ ਥਣਾਂ ਤੇ ਧਾਰਾਂ ਵਿੱਚ ਬਚ ਤੇ ਜਿਹਨੂੰ ਗੰਨੇ ਵਰਗੀ ਧਾਰ ਕਹਿ ਦਿੰਦੇ, ਇਸ ਤਰ੍ਹਾਂ ਦੀ ਧਾਰ ਹੈ, ਇੰਨੀ ਪੋਲੀ ਹੈ ਗਾਂ। ਸੋ ਅੱਜ ਦੀ ਵੀਡੀਓ ਦੇ ਦੋ ਨਗ ਦੋਸਤੋ ਵਿਕਾਊ ਸੀ ਬਾਈ ਕੋਲ, ਦੋਨੇ ਤੁਹਾਨੂੰ ਦਿਖਾਤੇ ਆ। ਤਸੱਲੀ ਤੁਸੀਂ ਕਰ ਲਿਓ, ਨੰਬਰ ਸਕਰੀਨ ਉੱਤੇ।
ਮੱਝ ਕਿ ਨਹੀਂ?
ਧੰਨਵਾਦ।